ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਖ ਸਾਦੀ ਬੋਸਤਾਂ ਦੇ ਵਿੱਚ ਇੱਕ ਹੋਰ ਕਹਾਣੀ ਲਿਖਦਾ ਹੈ। ਕਹਿੰਦਾ, ਸੀਸਤਾਨ ਸ਼ਹਿਰ ਦੇ ਵਿੱਚ ਇੱਕ ਚੋਰ ਰਾਤ ਦੇ ਵੇਲੇ ਚੋਰੀ ਕਰਕੇ ਆਇਆ। ਦਿਨ ਦੇ ਵਿੱਚ ਆਪਣਾ ਸਫ਼ਰ ਤੈਅ ਕਰਦਾ ਸੀ, ਭੁੱਖ ਲੱਗੀ, ਰੁਕ ਗਿਆ। ਕਿਸੇ ਸੇਠ ਦੇ ਕੋਲ ਜਾ ਕੇ ਦੁਕਾਨ ਦੇ ਉੱਪਰ ਕੁਝ ਖਾਣ ਦੇ ਲਈ ਉਸਨੇ ਲਿਆ। ਜਦੋਂ ਖਾਣ ਦੇ ਲਈ ਲਿਆ ਤੇ ਉਹਦੇ ਖਾਣ ਪੀਣ ਦੇ ਹਿਸਾਬ ਦੇ ਵਿੱਚੋਂ ਅੱਧੀ ਦਮੜੀ ਉਸ ਸੇਠ ਨੇ ਚੁਰਾ ਲਈ। ਚੋਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤੇ ਉਸ ਵੇਲੇ ਚੋਰ ਨੇ ਦੋਵੇਂ ਹੱਥ ਜੋੜ ਕੇ ਰੱਬ ਵੱਲ ਨੂੰ ਤੱਕਦੇ ਹੋਏ ਕਿਹਾ, ਹੇ ਖੁਦਾ, ਮੈਨੂੰ ਤੇ ਤੇਰੀ ਦਰਗਾਹ ਦੇ ਵਿੱਚ ਬਖਸ਼ਿਆ ਜਾਏਗਾ, ਮੈਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਮੈਂ ਤਾਂ ਇੱਕ ਚੋਰ ਹਾਂ ਜਿਹੜਾ ਰਾਤ ਦੇ ਵੇਲੇ ਚੋਰੀ ਕਰਦਾ ਹਾਂ ਤੇ ਦਿਨ ਦੇ ਵਿੱਚ ਆਰਾਮ ਕਰਦਾ। ਪਰ ਇਹ ਸੀਸਤਾਨ ਨਗਰ ਦੇ ਵਿੱਚ ਤਾਂ ਐਸੇ ਲੋਕ ਨੇ ਜਿਹੜੇ ਦਿਨ ਦੇ ਵਿੱਚ ਹੀ ਚੋਰੀਆਂ ਕਰ ਰਹੇ ਨੇ, ਉਹਨਾਂ ਦਾ ਕੀ ਹਾਲ ਹੋਵੇਗਾ? ਜ਼ਰੂਰ ਹੀ ਉਹ ਮੇਰੇ ਨਾਲੋਂ ਵੱਧ ਦੋਸ਼ੀ ਹੋਣਗੇ ਤੇ ਦਰਗਾਹ ਦੇ ਵਿੱਚ ਮੈਂ ਉਹਨਾਂ ਨੂੰ ਦੇਖ ਕੇ ਖੁਸ਼ ਹੋਵਾਂਗਾ ਕਿ ਮੈਂ ਤਾਂ ਇੱਕ ਚੋਰ ਸੀ, ਚਲੋ ਮੈਨੂੰ ਤਾਂ ਸਜ਼ਾ ਮਿਲ ਰਹੀ ਹੈ। ਉਹ ਜਿਹੜੇ ਲੋਕ ਵਪਾਰੀ ਕਹਾਉਂਦੇ ਸਨ, ਦੁਕਾਨਦਾਰ ਕਹਾਉਂਦੇ ਸਨ, ਉਹ ਮੇਰੇ ਤੋਂ ਵੀ ਵੱਡੇ ਚੋਰ ਨਿਕਲੇ। ਸੋ ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਬੁਰੇ ਤੋਂ ਬੁਰਾ ਕੰਮ ਕਰਨ ਵਾਲਾ ਇਨਸਾਨ ਸਮਾਜ ਦੇ ਵਿੱਚ ਜਦੋਂ ਚੰਗੇ ਕੰਮ ਕਰਨ ਵਾਲਿਆਂ ਨੂੰ ਬੁਰਾ ਕਰਦਾ ਹੋਇਆ ਦੇਖਦਾ ਹੈ, ਤਾਂ ਉਹ ਬੁਰੇ ਕੰਮ ਕਰਨ ਵਾਲਾ ਇਨਸਾਨ ਆਪਣੀ ਬੁਰਾਈ ਨੂੰ ਕਦੇ ਵੀ ਛੱਡਣ ਲਈ ਤਿਆਰ ਨਹੀਂ ਹੁੰਦਾ ਹੈ, ਬਲਕਿ ਉਹ ਕਹਿੰਦਾ ਹੈ ਕਿ ਇਹ ਲੋਕ ਤਾਂ ਮੇਰੇ ਨਾਲੋਂ ਹੋਰ ਵੀ ਵੱਧ ਬੁਰੇ ਨੇ ਤੇ ਮੈਂ ਤਾਂ ਇਹਨਾਂ ਨਾਲੋਂ ਚੰਗਾ ਹੀ ਹਾਂ ਫੇਰ ਵੀ। ਸੋ ਇੱਦਾਂ ਚੰਗੇ ਬੰਦੇ ਦੀ ਥੋੜ੍ਹੀ ਜਿਹੀ ਬੁਰਾਈ ਵੀ ਬੁਰੇ ਬੰਦੇ ਦੀ ਬਹੁਤੀ ਬੁਰਾਈ ਦੇ ਨਾਲੋਂ ਮਾੜੀ ਹੁੰਦੀ ਹੈ। ਇਸ ਕਰਕੇ ਜਿਹੜਾ ਕੋਈ ਇਨਸਾਨ ਆਪਣੇ ਜੀਵਨ ਚੰਗਾ, ਵਧੀਆ ਬਣਨਾ ਚਾਹੁੰਦਾ ਹੈ, ਉਹਨੂੰ ਥੋੜ੍ਹੀ ਜਿਹੀ ਬੁਰਾਈ ਤੋਂ ਵੀ ਬਚਣਾ ਚਾਹੀਦਾ ਹੈ।